ਅਜਿਹਾ ਗ੍ਰੰਥੀ ਸਿੰਘ ਹੈ ਜਿਸ ਨੇ ਆਪਣੇ ਕਿੱਤੇ ਤੋਂ ਉਲਾਂਭੇ ਹੋ ਕੇ ਸਿੰਘ ਫੂਡ ਸ਼ੁਰੂ ਕੀਤਾ ਹੈ। ਬਾਬਾ ਜੀ, ਤੁਸੀਂ ਤਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਹੋ, ਆਖਰ ਕਿਹੜੇ ਕਾਰਨ ਬਣ ਗਏ ਕਿ ਸਿੰਘ ਫੂਡ ਸ਼ੁਰੂ ਕਰਨਾ ਪੈ ਗਿਆ ਤੁਹਾਨੂੰ?
ਗੁਰਦੁਆਰੇ ਦੀ ਕਮੇਟੀਆਂ ਨਾ ਬਹੁਤ ਤੰਗ ਪਰੇਸ਼ਾਨ ਕਰਦੇ ਆ। 9-10 ਹਜ਼ਾਰ ਰੁਪਇਆ, 8000 ਰੁਪਇਆ ਦੇ ਕੇ ਨਾ ਤੇ ਕਹਿੰਦੇ ਅਸੀਂ ਵੀ ਇਹਨਾਂ ਨੂੰ ਮੁੱਲ ਖਰੀਦ ਲਿਆ ਹੈ। ਤੇ ਘਰੇ ਤਾਂ ਚੱਲਦੀ ਨਹੀਂ, ਆ ਕੇ ਦਬਾਅ ਗ੍ਰੰਥੀ ਤੇ ਪਾਉਣਾ। ਸਾਡਾ ਸਮਾਨ ਕਿ ਨਾਲ ਦੇ ਇਹਨਾਂ ਨੇ ਚੁਕਾਤਾ ਕਮੇਟੀ ਵਾਲਿਆਂ ਨੇ, ਉਹ ਅੱਧਾ ਸਮਾਨ ਮਿਲਿਆ, ਅੱਧਾ ਅਜੇ ਮਿਲਿਆ ਹੀ ਨਹੀਂਗਾ। ਕਮੇਟੀਆਂ ਨੇ ਕਿ ਨਾਲ ਦੇ ਇੱਥੋਂ ਤੱਕ ਵੀ ਇਹ ਕਹਿੰਦੇ ਨੌਕਰ ਹੈਗੇ, ਜੇ ਸਾਡੇ ਦਬਾਅ ਥੱਲੇ ਸਾਡੀ ਚਮਚਾਗਿਰੀ ਕਰਨਗੇ ਤੇ ਫਿਰ ਤਾਂ ਠੀਕ ਹੈ, ਨਹੀਂ ਤਾਂ ਜੇ ਕੋਈ ਸੱਚ ਬੋਲਦਾ ਹੈ ਉੱਥੇ ਉਹਨੂੰ ਕੱਢ ਕੇ ਪਰੇ ਮਾਰਦੇ ਨੇ। ਜਦੋਂ ਦਿਲ ਕਰੇ ਅਸੀਂ ਕੱਢ ਸਕਦੇ ਹਾਂ। ਮੈਂ ਇਹਨਾਂ ਨੇ ਗੁਰਦੁਆਰੇ ਕਮੇਟੀਆਂ ਨੇ ਇਹਨਾਂ ਨੇ ਬਣਾ ਤੇ ਕੰਪਨੀਆਂ ਬਣਾਤੀਆਂ। ਸਰਦਾਰ ਹੀ ਨਹੀਂ ਸਾਥ ਦਿੰਦੇ, ਜਾ ਕੇ ਉਹ ਭਈਆਂ ਕੋਲੇ ਖਾਣਾ ਖਾਂਦੇ ਨੇ, ਪਤਾ ਵੀ ਇਹ ਕੀ ਕੁਝ ਖਵਾ ਰਹੇ ਨੇ। ਜੇ ਸਰਦਾਰ ਬੰਦਾ ਕੋਈ ਪਰਿਵਾਰ ਸਰਦਾਰ ਲਾ ਰਿਹਾ, ਸਿੱਖ ਪਰਿਵਾਰ, ਉਹਦੀ ਮਦਦ ਕਰੋ, ਉਹਦਾ ਸਾਥ ਦਿਓ।
Punjab Nagara Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ ਸਵਰਾਜ। ਇਹ ਗੱਲ ਕੀਤੀ ਜਾਵੇ ਤਾਂ ਮੌਜੂਦਾ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਧਾਰਮਿਕ ਕਿੱਤੇ ਦੇ ਨਾਲ ਜੁੜੇ ਹੋਏ ਲੋਕਾਂ ਦੀ ਭੂਮਿਕਾ ਨੂੰ ਜਦੋਂ ਦੇਖਦੇ ਹਾਂ ਤਾਂ ਉਹਨਾਂ ਦੇ ਸਾਹਮਣੇ ਵੱਡੀਆਂ ਚੁਣੌਤੀਆਂ ਨੇ, ਤੇ ਅਜਿਹੇ ਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਵੀ ਇੱਕ ਅਜਿਹਾ ਗ੍ਰੰਥੀ ਸਿੰਘ ਹੈ ਜਿਸ ਨੇ ਆਪਣੇ ਕਿੱਤੇ ਤੋਂ ਉਲਾਂਭੇ ਹੋ ਕੇ ਸਿੰਘ ਫੂਡ ਸ਼ੁਰੂ ਕੀਤਾ ਹੈ ਤੇ ਆਪਣੇ ਬੱਚਿਆਂ ਦੇ ਸਮੇਤ, ਪਰਿਵਾਰ ਦੇ ਸਮੇਤ ਇਸ ਕਿਰਤ ਨੂੰ ਕਰਦੇ ਨਜ਼ਰ ਆਉਂਦੇ ਨੇ, ਤੇ ਇਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਤਾਂ ਗੁਰੂ ਘਰ ਦੇ ਗ੍ਰੰਥੀ ਸਿੰਘ ਹੋ, ਆਖਰ ਕਿਹੜੇ ਕਾਰਨ ਬਣ ਗਏ ਕਿ ਸਿੰਘ ਫੂਡ ਸ਼ੁਰੂ ਕਰਨਾ ਪੈ ਗਿਆ ਤੁਹਾਨੂੰ?
ਭਾਜੀ, ਮੈਂ ਇੱਕ ਤਾਂ ਤੁਹਾਡਾ ਬਹੁਤ ਧੰਨਵਾਦ ਕਰਦਾ, ਤੁਸੀਂ ਆ ਕੇ ਸਾਡੇ ਕੋਲੇ ਪਹੁੰਚੇ ਹੋ। ਤੇ ਵੀਰ ਜੀ, ਗੁਰਦੁਆਰੇ ਦੀ ਕਮੇਟੀਆਂ ਨਾ ਬਹੁਤ ਤੰਗ ਪਰੇਸ਼ਾਨ ਕਰਦੇ ਆ। 9-10 ਹਜ਼ਾਰ ਰੁਪਇਆ, 8000 ਰੁਪਇਆ ਦੇ ਕੇ ਨਾ ਤੇ ਕਹਿੰਦੇ ਅਸੀਂ ਵੀ ਇਹਨਾਂ ਨੂੰ ਮੁੱਲ ਖਰੀਦ ਲਿਆ ਹੈ। ਤੇ ਜੇ ਵੀ ਕੋਈ ਸੰਗਤ ਕੋਈ ਦੇਣਾ ਚਾਹੁੰਦੀ ਹੈ ਸੰਗਤ, ਉਹਨਾਂ ਦੀ ਰਸੀਦਾਂ ਵਾਸਤੇ ਇਹਨਾਂ ਨੇ ਪਤਾ ਨਹੀਂ ਕਿਵੇਂ ਬੰਦੇ ਸ਼ੁਰੂ ਕਰਤੇ, ਰਸੀਦਾਂ ਲੈ ਕੇ ਅੱਗੇ ਪਹੁੰਚ ਜਾਂਦੇ ਸਨ। ਉੱਧਰੋਂ ਰੋਕਦੇ ਨੇ, ਕਹਿੰਦੇ ਤੁਸੀਂ ਇਹਨਾਂ ਦਾ ਕੁਛ ਨਹੀਂ ਇਹਨਾਂ ਨੂੰ ਦੇਣਾ, 8-9 ਹਜ਼ਾਰ ਅਸੀਂ ਇਹਨਾਂ ਨੂੰ ਤਨਖਾਹ ਦਿੰਦੇ ਹਾਂ, ਇਹਨਾਂ ਨੂੰ ਰਹਿਣ ਪਾਣੀ ਸਭ ਕੁਝ ਦਿੰਦੇ ਹਾਂ। ਤੇ ਜਦੋਂ ਕਿ ਕੰਟਰੋਲ ਬਹੁਤ ਜ਼ਿਆਦਾ ਕਰਦੇ ਨੇ ਵੀ ਗ੍ਰੰਥੀ ਨੂੰ ਜਿਵੇਂ ਇਹਨਾਂ ਨੇ ਨਾ ਨੌਕਰ ਸਮਝਣਾ, ਆਪਦੀ ਪਰਿਵਾਰ 'ਚ ਘਰੇ ਤਾਂ ਚੱਲਦੀ ਨਹੀਂ, ਆ ਕੇ ਦਬਾਅ ਗ੍ਰੰਥੀ ਤੇ ਪਾਉਣਾ। ਗ੍ਰੰਥੀ ਦਾ
ਵੀ ਜਿਹੜੇ ਪ੍ਰਧਾਨ ਦੀ ਜਾਂ ਪ੍ਰਬੰਧਕ ਦੀ ਘਰ ਦੇ ਵਿੱਚ ਨਹੀਂ ਚੱਲਦੀ, ਬੱਚੇ ਨਹੀਂ ਉਹਦੀ ਸੁਣਦੇ, ਉਹ ਗ੍ਰੰਥੀ ਸਿੰਘ ਤੇ ਆ ਕੇ ਰੋਅਬ ਮਾਰਦਾ।
ਬਿਲਕੁਲ ਜੀ ਬਿਲਕੁਲ, ਕੋਈ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਕਰਦੇ, ਰਾਗੀ ਸਿੰਘਾਂ ਦਾ ਮੰਦਾ ਬੋਲਦੇ ਨੇ। ਇਹ ਤਾਂ ਜੀ ਸਾਰੇ ਪਾਸੇ ਇਹੀ ਹਾਲ ਹੋ ਚੁੱਕਿਆ। ਪਰ ਨਾਲ ਦੇ ਅਸੀਂ ਤਾਂ ਹੁਣ ਆਵਾਜ਼ ਉਠਾਈ ਤੇ ਤਾਂ ਹੁਣ ਸਾਡਾ ਕਿੰਨਾ ਨੁਕਸਾਨ ਹੋਇਆ ਤੁਹਾਨੂੰ ਪਤਾ ਹੀ ਹੈ, ਪਿੱਛੇ ਕਿੰਨੀਆਂ ਵੀਡੀਓ ਵਾਇਰਲ ਹੋਈਆਂ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਸਾਡਾ ਸਮਾਨ ਕਿ ਨਾਲ ਦੇ ਇਹਨਾਂ ਨੇ ਚੁਕਾਤਾ ਕਮੇਟੀ ਵਾਲਿਆਂ ਨੇ, ਉਹ ਅੱਧਾ ਸਮਾਨ ਮਿਲਿਆ, ਅੱਧਾ ਅਜੇ ਮਿਲਿਆ ਹੀ ਨਹੀਂਗਾ। ਤੇ ਹੁਣ ਕੈਮਰਿਆਂ ਸਾਹਮਣੇ ਤੇ ਵੀਡੀਓ ਸਾਹਮਣੇ ਤਾਂ ਬੜੇ ਜਣੇ ਬੋਲ ਰਹੇ ਨੇ ਬਈ ਅਸੀਂ ਤੁਹਾਡਾ ਸਾਥ ਦਿੰਦੇ ਜੀ, ਉਹ ਕਰਦੇ, ਪਰ ਸਾਡਾ ਸਮਾਨ ਦਵਾਉਣ ਨਾ ਆ ਕੇ ਤੇ ਫਿਰ ਪਤਾ ਲੱਗੇ ਵੀ ਵਾਕਈ ਇਹ ਬੋਲਦੇ ਨੇ।
ਤੁਹਾਡੇ ਨਾਲ ਤੇ ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਗਈਆਂ ਸੀ ਸਮਾਨ ਦਵਾਉਣ ਵਾਸਤੇ, ਉਹਨਾਂ ਨਹੀਂ ਦਵਾਇਆ ਤੁਹਾਡਾ ਸਮਾਨ?
ਦਵਾਇਆ ਸੀ, ਪਰ ਪਤਾ ਨਹੀਂ ਕੀ ਗੱਲ, ਕੁਛ ਦਵਾਇਆ, ਕੁਛ ਅਜੇ ਅੱਧਾ ਸਾਡਾ ਸਮਾਨ ਪਿਆ ਏ। ਉਹ ਜਦੋਂ ਜਾਈਦਾ ਪਤਾ ਨਹੀਂ ਕੀ ਹੁਣ ਉਧਰੋਂ ਥਾਣੇ 'ਚ ਹੀ ਜਾਈਦਾ, ਪਤਾ ਨਹੀਂ ਹੁਣ ਉਹ ਮਿਲਿਆ ਕਿ ਕੋਈ ਪਤਾ ਨਹੀਂ ਲੱਗ ਰਿਹਾ ਕੌਣ ਕਿਹਦੇ ਨਾਲ ਮਿਲਿਆ ਕੀ ਨਹੀਂ। ਕੈਮਰੇ ਸਾਹਮਣੇ ਤਾਂ ਬੜਾ ਕੋਈ ਬੋਲ ਰਹੇ ਨੇ, ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ, ਵੀ ਖੜ੍ਹੇ ਹਾਂ। ਬੜੀਆਂ ਸੰਸਥਾਵਾਂ ਹੀ ਆਈਆਂ, ਸੰਸਥਾਵਾਂ ਅਸੀਂ ਤਾਂ ਮੰਨਾਂਗੇ ਵੀ ਸੇਵਾ ਕਰ ਰਹੇ, ਸਾਡਾ ਸਮਾਨ, ਸਾਡੀ ਜਿਹੜੀ ਇਹ ਸਮੱਸਿਆ ਨੂੰ ਦੂਰ ਕਰਕੇ ਦਿਖਾਣ। ਫਿਰ ਤਾਂ ਇਹ ਕਿ ਕੈਮਰੇ ਸਾਹਮਣੇ ਬੋਲ ਰਹੇ ਨੇ ਚੈਨਲਾਂ ਤੇ, ਬਸ ਸਿਰਫ ਵਿਊ ਲੈਣ ਵਾਸਤੇ ਬੋਲਦੇ ਨੇ ਤੇ ਬਸ ਵੀ ਸਾਡੀ ਪਪੂਲੈਰਿਟੀ ਵਧੇ, ਹੋਰ ਕੁਛ ਨਹੀਂ।
ਕਦੇ ਕਦੇ ਤੇ ਇਹ ਸਮਾਂ ਹੁੰਦਾ ਸੀ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠਦੇ ਸੀ, ਗੁਰਬਾਣੀ ਦਾ ਉਚਾਰਨ ਕਰਕੇ ਸੰਗਤੀ ਰੂਪ ਦੇ ਵਿੱਚ ਸੰਗਤ ਨੂੰ ਸੁਣਾਉਂਦੇ ਸੀ। ਅੱਜ ਕੀ ਲੱਗਦਾ ਕਿ ਗੁਰੂ ਸਾਹਿਬ ਦੀ ਹਜ਼ੂਰੀ ਨੂੰ ਛੱਡ ਕੇ, ਗ੍ਰੰਥੀ ਸਿੰਘ ਦਾ ਕਿੱਤਾ ਛੱਡ ਕੇ ਅੱਜ ਇੱਕ ਵੱਖਰੀ ਦੁਕਾਨਦਾਰੀ ਸੜਕ ਦੇ ਕਿਨਾਰੇ ਦੇ ਉੱਪਰ ਸ਼ੁਰੂ ਕਰ ਲਈ, ਲੱਗਦਾ ਕਿ ਇਹਦੇ ਵਿੱਚ ਤੁਹਾਡੀ ਸੰਤੁਸ਼ਟੀ ਹੈ?
ਭਾਜੀ ਦੇਖੋ, ਕਿ ਨਾਲ ਦੇ ਗੁਰੂ ਗ੍ਰੰਥ ਸਾਹਿਬ ਆਪਾਂ ਸੇਵਾ ਕਰਦੇ ਹਾਂ ਗ੍ਰੰਥੀ ਦੀ, ਉਹਦੇ 'ਚ ਨਾ ਇਹ ਕਹਿੰਦੇ ਪਤਾ ਨਹੀਂ ਖਰੇ ਇਹ ਨਾ ਇਹਨਾਂ ਨੂੰ ਫ੍ਰੀ 'ਚ ਹੀ ਸੇਵਾ ਕਰਨੀ। ਉਹ ਵੀ ਸਾਡੀ ਦਸਾਂ ਨੌਂ ਦੀ ਕਿਰਤੀ ਆ। ਉਹ ਵੀ ਅਸੀਂ ਸਵੇਰੇ ਉੱਠਦੇ ਹਾਂ, ਦਿਮਾਗੀ ਤੌਰ ਤੇ ਸਾਡੀ ਪਹਿਲਾਂ ਪ੍ਰੀਖਿਆ ਹੁੰਦੀ ਆ ਸਾਡੇ, ਅਸੀਂ 3-3 4-4 ਸਾਲ ਅਸੀਂ ਵਿਦਿਆਲਿਆਂ 'ਚ ਗਏ, ਪਰ ਨਾ ਉਹ ਚੀਜ਼ ਨੂੰ ਨਹੀਂ ਵੇਖਦੇ ਗੇ। ਕਹਿੰਦੇ ਵੀ ਇਹ 'ਚ 2 ਘੰਟੇ ਸਵੇਰੇ ਕਰਦੇ ਆ, 2 ਘੰਟੇ ਸ਼ਾਮ ਨੂੰ, ਸਾਰਾ ਦਿਨ ਫ੍ਰੀ ਰਹਿੰਦੇ ਆ। ਇਹੋ ਜਿਹੀਆਂ ਬੜੀਆਂ ਨੁਕਤਾਚੀਨੀ ਸਾਰੇ ਤੇ ਕਰਦੇ ਨੇ ਕਮੇਟੀਆਂ ਨੇ। ਕਿ ਨਾਲ ਤੇ ਇੱਥੋਂ ਤੱਕ ਵੀ ਇਹ ਕਹਿੰਦੇ ਨੌਕਰ ਹੈਗੇ, ਜੇ ਸਾਡੇ ਦਬਾਅ ਥੱਲੇ ਸਾਡੀ ਚਮਚਾਗਿਰੀ ਕਰਨਗੇ ਤੇ ਫਿਰ ਤਾਂ ਠੀਕ ਹੈ, ਨਹੀਂ ਤਾਂ ਜੇ ਕੋਈ ਸੱਚ ਬੋਲਦਾ ਹੈ ਉੱਥੇ ਉਹਨੂੰ ਕੱਢ ਕੇ ਪਰੇ ਮਾਰਦੇ ਨੇ। ਤੇ ਇਹ ਕੋਈ ਸਿਸਟਮ ਹੋਣਾ ਚਾਹੀਦਾ, ਕੋਈ 2 ਮਹੀਨਿਆਂ ਬਾਅਦ ਕੱਢ ਕੇ ਪਰੇ ਕਰ ਦਿੰਦੇ। ਜੇ ਕੋਈ ਗੱਲ ਕਰੀਏ, ਕਮੇਟੀਆਂ ਕਹਿੰਦੇ ਕਮੇਟੀਆਂ ਕੰਪਨੀਆਂ 'ਚ ਬੰਦੇ ਰੱਖਦੇ ਆ, ਉਹ ਪੈਸਿਆਂ ਤੇ ਰੱਖਦੇ, ਜਦੋਂ ਦਿਲ ਕਰੇ ਅਸੀਂ ਕੱਢ ਸਕਦੇ ਹਾਂ। ਮੈਂ ਇਹਨਾਂ ਨੇ ਗੁਰਦੁਆਰੇ ਕਮੇਟੀਆਂ ਨੇ ਇਹਨਾਂ ਨੇ ਇਹ ਬਣਾ ਤੇ ਕੰਪਨੀਆਂ ਬਣਾਤੀਆਂ।
ਗੁਰਦੁਆਰਾ ਸਾਹਿਬ ਨਿੱਜੀ ਜਾਇਦਾਦ ਹੋ ਗਿਆ ਉਹਨਾਂ ਦੀ।
ਉਹੀ ਗੱਲ ਹੈ, ਕੰਪਨੀਆਂ ਬਣਦੀਆਂ। ਫਿਰ ਤੁਸੀਂ ਪਰਿਵਾਰ ਨੂੰ ਰੱਖੋ ਹੀ ਨਾ, ਗੁਰਦੁਆਰੇ ਖਾਲੀ ਰੱਖੋ। ਪਰ ਉਹ ਪਰਿਵਾਰ ਥੋੜ੍ਹਾ ਰੱਖਦੇ ਕੰਪਨੀ ਵਾਲੇ, ਉਹ ਬੰਦਾ ਰੱਖਦੇ ਆ, ਜਦੋਂ ਛੁੱਟੀ ਕਰਦੇ ਆ ਉਦੋਂ ਚੱਲ ਜਾਂਦੇ ਚ। ਤੁਸੀਂ ਪਰਿਵਾਰ ਪਹਿਲਾਂ ਸਾਰਾ ਬੁਲਾ ਲੈਂਦੇ ਆ, ਪਰਿਵਾਰ ਨੂੰ ਬੱਚਿਆਂ ਨੂੰ ਲੈ ਕੇ ਕਿੱਥੇ ਜਾਣਗੇ ਜੇ ਛੁੱਟੀ ਕਰਦੇ? 2-2 ਮਹੀਨੇ ਬਾਅਦ ਤੁਸੀਂ ਛੁੱਟੀ ਕਰਦੇ ਨੇ। ਮਰਜ਼ੀ ਆ, ਜਦੋਂ ਮਰਜ਼ੀ ਛੁੱਟੀ ਕਰ ਦਿੰਦੇ, ਜਦੋਂ ਮਰਜ਼ੀ ਰੱਖ ਲੈਂਦੇ। ਇਹਦੇ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ, ਕੋਈ ਖਾਸ ਤੌਰ ਤੇ ਇਹਨਾਂ ਬਾਰੇ ਹੋਣਾ ਚਾਹੀਦਾ। ਤਾਂ ਵੇਖੋ ਜੀ, ਸਾਰੇ ਪਾਸੇ ਭਈਆਂ ਦਾ ਬੋਲਬਾਲਾ ਹੋ ਰਿਹਾ ਨੇ। ਸਾਰੇ ਗੁਰਦੁਆਰਿਆਂ 'ਚ ਕੋਈ ਪੰਜਾਬੀ ਸਿੰਘ ਨਹੀਂ ਆ ਰਹੇ, ਕੋਈ ਗ੍ਰੰਥੀ ਨਹੀਂ ਬਣ ਰਿਹਾ, ਆਪਣੇ ਬੱਚਿਆਂ ਨੂੰ ਬਣਾ ਨਹੀਂ ਰਿਹਾ।
ਭਈਏ ਤੇ ਮੋਹਾਲੀ ਦੇ ਵਿੱਚ ਵੀ ਬਹੁਤ ਹੈ, ਰੇਹੜੀਆਂ ਦੇ ਵਿੱਚ ਸਭ ਤੋਂ ਅੱਗੇ ਜਾ ਰਹੇ ਨੇ। ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਰੇਹੜੀ ਲਾਈ ਹੈ, ਇੱਥੇ ਚਾਰ ਚਫੇਰੇ ਬਿਹਾਰੀ ਜਾਂ ਪੰਜਾਬ ਤੋਂ ਬਾਹਰਲੇ ਲੋਕ ਨੇ, ਫਿਰ ਚੁਣੌਤੀ ਤੇ ਤੁਹਾਡੇ ਸਾਹਮਣੇ ਵੀ ਹੋਊਗੀ ਇਹ ਵੀ?
ਚੁਣੌਤੀ ਤਾਂ ਹੈਗੀ ਜੀ, ਬਿਲਕੁਲ ਚੁਣੌਤੀ ਹੈ, ਪਰ ਆਪਦੇ ਸਰਦਾਰ ਹੀ ਨੂੰ ਸਾਥ ਦਿੰਦੇ, ਜਾ ਕੇ ਉਹ ਭਈਆਂ ਕੋਲੇ ਖਾਣਾ ਖਾਂਦੇ ਨੇ, ਪਤਾ ਵੀ ਇਹ ਕੀ ਕੁਝ ਖਵਾ ਰਹੇ ਨੇ, ਕਿਸ ਤਰ੍ਹਾਂ ਖਵਾ ਰਹੇ ਨੇ। ਅਸੀਂ ਜੇ ਸਾਫ ਸੁਥਰਾ ਕੁਆਲਿਟੀ ਵਾਲਾ ਖਵਾ ਰਹੇ ਹਾਂ ਤੇ ਫਿਰ ਵੀ ਨਹੀਂ, ਪਤਾ ਨਹੀਂ ਕਿਉਂ ਉੱਧਰ ਨੂੰ ਜਾ ਵੜਦੇ ਨੇ ਸਰਦਾਰ ਸਾਡੇ। ਸਭ ਮੋਨੇ ਇੱਧਰ ਆ ਰਹੇ ਨੇ ਤੇ ਜਿਹੜੇ ਸਰਦਾਰ ਆ, ਕਿਰਪਾਨ ਪਾਈ ਆ, ਉਹ ਤੋਂ ਸੀਸਾ ਪਾਇਆ, ਉਹ ਵੀ ਜਾ ਕੇ ਭਈਆਂ ਦੇ ਕੋਲੇ ਖਾਂਦੇ ਨੇ। ਚੁਣੌਤੀ ਰਹੀ ਜਦੋਂ ਆਪਣਾ ਸਾਥ ਨਾ, ਫਿਰ ਕਹਿੰਦੇ ਪੰਜਾਬੀ ਸਾਥ ਨਹੀਂ ਦਿੰਦੇ ਕਿ ਭਈਆਂ ਦਾ ਬੋਲਬਾਲਾ ਹੋ ਰਿਹਾ, ਬਈ ਕਬਜ਼ਾ ਕਰ ਲੈਣਗੇ, ਕਬਜ਼ ਹੋ ਜਾਣਗੇ। ਤੇ ਅਸੀਂ ਆਪ ਹੀ ਕਬਜ਼ੇ ਕਰਾ ਰਹੇ ਹਾਂ। ਜੇ ਸਰਦਾਰ ਬੰਦਾ ਕੋਈ ਪਰਿਵਾਰ ਸਰਦਾਰ ਲਾ ਰਿਹਾ, ਸਿੱਖ ਪਰਿਵਾਰ, ਉਹਦੀ ਮਦਦ ਕਰੋ, ਉਹਦਾ ਸਾਥ ਦਿਓ, ਉਹਦੇ ਤੋਂ ਆ ਕੇ ਖਾਓ। ਕੀ ਇਹ ਤੁਹਾਨੂੰ ਸਾਥ ਨਹੀਂ ਦੇ ਰਹੇ ਆਪਣੇ ਆਪ ਆਪਣੇ ਭਾਈਆਂ ਦਾ? ਬਾਹਰਲਿਆਂ ਨੂੰ ਅਸੀਂ ਸੇਵਾ ਕਰਦੇ ਇੱਥੇ ਦੇਖੀ ਤਾਂ ਅਸੀਂ ਕੰਬਲ ਵੰਡਣ ਆ ਜਾਂਦੇ ਨੇ, ਉਹ ਕਿੰਨੇ ਵੰਡ ਕੇ ਜਾਂਦੇ, ਉਹ ਅਗਲੇ ਵੇਚ ਦਿੰਦੇ ਗਾਂਹ ਜਾ ਕੇ। ਉਹਨਾਂ ਨੂੰ ਇਹ ਗਰੀਬ ਸਮਝਦੇ ਆ ਤੇ ਉਹ ਚਿਕਨ ਤੋਂ ਬਿਨਾਂ ਰੋਟੀ ਨਹੀਂ ਖਾਂਦੇ ਗੇ ਉਹ।
ਉਹਨਾਂ ਨੂੰ ਗਰੀਬ ਸਮਝਦੇ ਆ ਜਿਹੜੇ ਆ ਮੋੜਾਂ ਤੇ ਬੈਠੇ ਨਾ, ਉਹਨਾਂ ਦੀ ਆਦਤ ਬਣ ਚੁੱਕੀ ਆ। ਉਧਰੋਂ ਲੈ ਕੇ ਹੁਣ ਇੱਥੇ ਮੈਨੂੰ 2 ਦਿਨ ਹੀ ਹੋ ਗਏ, ਤਿੰਨ ਚਾਰ ਵਾਰੀ ਕੰਬਲ ਦੇ ਗਏ ਨੇ ਉਹਨਾਂ ਨੂੰ, ਵੰਡ ਗਏ ਨੇ। ਉਹ ਕੰਬਲ ਲੈ ਕੇ ਗਾਂਹ ਵੇਚ ਦਿੰਦੇ ਨੇ। ਦੇਖੋ ਗਰੀਬ ਕਹਿੰਦੇ ਅਕਲੀ ਕੀਜੇ ਦਾਨ, ਦਾਨ ਵੀ ਅਕਲ ਨਾਲ ਕਰਨਾ ਹੈ, ਗੁਰਬਾਣੀ ਸਾਡੀ ਕਹਿੰਦੀ ਹੈ। ਇਸ ਲਈ ਵੀ ਉਹ ਵੇਖੋ ਜੀ, ਉਹ ਬੈਠੇ ਆ ਤਾਂ ਮੋੜਾਂ ਤੇ। ਹੁਣ ਸਰਦਾਰ ਬੰਦਾ ਮੰਗੇਗਾ ਨਹੀਂ, ਭਾਵੇਂ ਅੰਦਰੋਂ ਭੁੱਖਾ ਬੈਠਾ ਹੋਵੇ। ਹੁਣ ਮੈਨੂੰ ਕਈਆਂ ਨੇ ਫੋਨ ਕੀਤਾ, ਕਹਿੰਦੇ ਭਾਜੀ ਕੋਈ ਹੋਵੇ ਹੈਲਪ ਤੇ ਦੱਸਿਓ। ਹੁਣ ਮੰਗ ਕੇ ਥੋੜ੍ਹਾ ਸੀ ਕਈ ਵੀ ਸਾਨੂੰ ਤਾਂ 5000 ਪਾ ਦੇ, ਇਹ ਤਾਂ ਮੰਗ ਲੈਣਗੇ 10 ਰੁਪਏ ਦੇ ਦਿਓ ਜੀ, 50 ਰੁਪਏ ਦੇ ਦਿਓ ਜੀ। ਅਸੀਂ ਮੰਗ ਕੇ ਲੈ ਸਕਦੇ ਹਾਂ? ਸਾਨੂੰ ਸਰਦਾਰ ਸਿੱਖੀ 'ਚ ਹੈ ਹੀ ਨਹੀਂ, ਸਾਡੇ ਗੁਰਸਿੱਖ ਪਰਿਵਾਰ ਕਦੀ ਨਹੀਂ ਮੰਗ ਕੇ ਲਏਗਾ। ਤੇ ਇਹ ਜਦੋਂ ਹਾਂਜੀ ਹਾਂਜੀ।
ਬਾਬਾ ਜੀ, ਜਿਸ ਤਰੀਕੇ ਦੇ ਨਾਲ ਤੁਹਾਡੇ ਬੱਚਿਆਂ ਨੂੰ ਦੇਖਦੇ ਹਾਂ, ਦੁਮਾਲੇ ਸਜਾਏ ਹੋਏ ਆ ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗਦਾ ਕਿ ਇਹ ਵੀ ਸਿੱਖੀ ਦੇ ਵੱਲੇ ਰੁਝਾਨ ਰੱਖਦੇ ਆ। ਇਸ ਗੱਲ ਦੇ ਵਿੱਚ ਕਿੰਨਾ ਕੁ ਸਹਿਮਤ ਹੋ ਕਿ ਬੱਚੇ ਤੁਹਾਡੇ ਸਿੱਖੀ ਦੇ ਨਾਲ ਜੁੜਦੇ ਆ?
ਦੇਖੋ ਜੀ, ਪਰਿਵਾਰ ਬੱਚੇ ਸਾਡੇ ਤੁਹਾਡੇ ਸਾਹਮਣੇ ਆ, ਤੁਸੀਂ ਇਹਨਾਂ ਤੋਂ ਪੁੱਛ ਕੇ ਵੇਖਿਓ ਗੁਰਬਾਣੀ ਬਾਰੇ ਜਾਂ ਸਿੱਖੀ ਬਾਰੇ। ਪਰ ਇਹਨਾਂ ਕਮੇਟੀਆਂ ਨੂੰ ਕੋਈ ਮਤਲਬ ਨਹੀਂ ਕੋਈ ਪਰਿਵਾਰ ਸਿੱਖ ਹੈ ਜਾਂ ਨਹੀਂ ਗਏ। ਇਹਨਾਂ ਨੇ ਨਾ, ਮੈਂ ਪਿਛਲੇ ਗੁਰਦੁਆਰੇ 'ਚ ਦੇਖਿਆ, ਉੱਥੇ ਭਈਏ ਕੇ ਨਾਲ ਦੇ ਨਾ ਸੇਵਾਦਾਰ ਆ, ਉਹਦੀ ਘਰ ਦੀ ਕੇ ਨਾਲ ਦੇ ਮਾਤਾ ਨੂੰ ਪੂਜਦੀ, ਪਤਾ ਨਹੀਂ ਸ਼ਨੀ ਦੇਵਤੇ ਨੂੰ ਪੂਜਦੀ ਅੰਦਰ ਜਾ ਕੇ। ਤੇ ਇਹਨਾਂ ਨੇ ਨਹੀਂ ਵੇਖਣਾ ਕਮੇਟੀਆਂ ਵੀ ਗੁਰਸਿੱਖ ਪਰਿਵਾਰ ਆ ਸਾਡਾ, ਉਹਦੇ ਬੱਚੇ ਗੁਰਮਤਿ ਵਾਲੇ ਆ। ਇਹ ਨਹੀਂ ਦੇਖਣਾ ਇਹਨਾਂ ਨੂੰ, ਕੰਮ ਜਿਹੜੇ ਥੱਲੇ ਸਾਡੇ ਲੱਗ ਕੇ ਚੱਲਣ ਉਹ ਵੇਖਣੇ, ਭਈਏ ਇਕੱਠੇ ਕਰੀ ਜਾਂਦੇ ਨੇ ਸਾਰੇ ਪਾਸੇ। ਹੁਣ ਬੱਚਿਆਂ ਤੋਂ ਤੁਸੀਂ ਪੁੱਛ ਕੇ ਵੇਖ ਲਓ ਗੁਰਬਾਣੀ ਬਾਰੇ। ਇਹ ਬੱਚਾ ਸਾਡਾ ਕੇ ਨਾਲ ਤੇ ਜਫਰਨਾਮਾ ਇਹ ਜ਼ਬਾਨੀ ਆਉਂਦਾ ਫਾਰਸੀ, ਮੈਨੂੰ ਵੱਡਿਆਂ ਵੱਡਿਆਂ ਨੂੰ ਨਹੀਂ ਆਉਂਦਾ ਫਾਰਸੀ ਵਿੱਚ ਜਫਰਨਾਮਾ। ਇਹ ਬੱਚੇ ਤੋਂ ਸੁਣ ਕੇ ਬੈਠੋ।
ਕੀ ਨਾਮ ਹੈ ਤੁਹਾਡਾ?
ਅਰਸ਼ਦੀਪ ਸਿੰਘ।
ਅਰਸ਼ਦੀਪ, ਬਾਣੀ ਪੜ੍ਹਦੇ ਹੋ, ਪਾਠ ਕਰਦੇ ਹੋ?
ਹਾਂਜੀ।
ਜੀ, ਕੀ ਆਉਂਦਾ ਤੁਹਾਨੂੰ, ਕੀ ਸੁਣਾਓਗੇ ਤੁਸੀਂ ਅੱਜ?
ਜਫਰਨਾਮਾ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਫਰਨਾਮਾ ਪਾਤਸ਼ਾਹੀ ਦਸਵੀਂ। ਕਮਾਲੇ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਹਾਕਮ ਰਹੀਮ, ਅਮਾ ਬਖਸ਼ ਬਖਸ਼ਿੰਦੇ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਸ਼ਹਿਨਸ਼ਾਹੇ ਖੂਬੀ ਦੇਹੋ ਰਹਿਨਮੂ, ਕੇ ਬੇਗੁਨੋ ਬੇਚੋਨੋ ਚੁਨ ਬੇਬਨਮੂ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜ਼ੋ ਨਾ ਫਰਸ, ਖੁਦਾਵੰਦ ਬਖਸ਼ਿੰਦੀਏ ਐਸੋ ਅਰਸ, ਜਹਾਂ ਪਾਕ ਜ਼ੀਰਸਤ ਜ਼ਾਹਿਰ ਜ਼ਹੂਰ, ਅਤਾ ਮੀ ਦਹਦ ਹਮਚੋਂ ਹਾਜ਼ਰ ਹਜ਼ੂਰ, ਅਤਾ ਬਖਸ਼ੋ ਪਾਕ ਪਰਵਰਦੀਗਾਰ, ਰਹੀਮ ਅਸਤ ਰੋਜ਼ੀ ਦਹਦ ਹਰ ਦਿਆਰ, ਕੇ ਸਾਹਿਬ ਦਿਆਰ ਅਸਤ ਆਜ਼ਮ ਅਜ਼ੀਮ, ਕੇ ਹੁਸਨ ਜਮਾਲ ਅਸਤ ਰਾਜ਼ਕ ਰਹੀਮ, ਕੇ ਸਾਹਿਬ ਸ਼ਊਰ ਅਸਤ ਆਜ਼ਜ਼ ਨਵਾਜ, ਗਨੀ ਬੁਲ ਪਰਸਤੋ ਗਨੀ ਮੁਲ ਗੁਦਾਜ, ਸ਼ਰੀਅਤ ਪਰਸਤੋ ਫਜ਼ੀਲਤ ਮਆਬ, ਹਕੀਕਤ ਸ਼ਨਾਸੋ ਨਬੀਉਲ ਕਿਤਾਬ, ਕੇ ਦਾਨਸ ਪਯੂ ਅਸਤ ਸਾਹਿਬ ਸ਼ਊਰ, ਹਕੀਕਤ ਸ਼ਨਾਸ ਅਸਤ ਜ਼ਾਹਿਰ ਜ਼ਹੂਰ, ਸ਼ਨਾਸੰਦੀਏ ਇਲਮੋ ਆਲਮ ਖੁਦਾਏ, ਕਸਾਇੰਦੀਏ ਕਾਰੇ ਆਲਮ ਕੁਸਾਏ, ਗਜਾਰਿੰਦੀਏ ਕਾਰੇ ਆਲਮ ਕਬੀਰ, ਸ਼ਨਾਸੰਦੀਏ ਇਲਮੋ ਆਲਮ ਅਮੀਰ, ਮਰਾ ਇਤਬਾਰੇ ਬਰੀ ਕਸਮੇ ਨੀਸਤ, ਈਜਦ ਗਵਾਹ ਅਸਤ ਯਜ਼ਦਾਂ ਯਕੀਸਤ। ਨਾ ਕਤਰਾ ਮਰਾ ਇਤਬਾਰੇ ਬਾਰੋਸਤ, ਕੇ ਬਖਸ਼ੀ ਓ ਦੀਵਾਹ ਹਮਾ ਕਿਰ ਬਗੋਸ਼ਤ। ਕਸੀ ਕੌਲੇ ਕੁਰਵਾ ਕੁਨਦ ਇਤਬਾਰ, ਹਮਾ ਰੂਜ਼ੇ ਆਖਰ ਸ਼ਵਦ ਮਰਦ ਖੁਆਰ। ਹਮਾ ਰਾ ਕਸੇ ਸਾਇਆ ਆਯਦ ਬੇਜ਼ਰ, ਬਰੋ ਦਸਤ ਦਾਰਦ ਨਾ ਜ਼ਾਗ ਓ ਦਲੇਰ। ਕੈਸੀ ਪੁਸ਼ਤਤ ਉਫਤਦ ਪਸੇ ਸਿਰ ਨਰ, ਨਾ ਗੀਰਦ ਬੁਜੋ ਮਿਸੋ ਆਹੂ ਗੁਜ਼ਰ। ਕਸਮ ਮੁਸਹਫ਼ੇ ਖੁਦ ਅਗਰ ਈ ਖੁਰਮ, ਨਾ ਫੌਜ਼ੇ ਅਜ਼ੀਜ਼ਮ ਰਾਸਮ ਅਫਗਨਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਵੀ ਆਉਂਦਾ ਕੁਛ?
ਮੂੰਹ ਮਤ।
ਤੇ ਤੁਸੀਂ ਆਪਣਾ ਏਮ ਕੀ ਚੁਣਿਆ, ਕੀ ਬਣਨਾ ਚਾਹੁੰਦੇ ਹੋ ਤੁਸੀਂ? ਜਿਸ ਤਰੀਕੇ ਦੇ ਨਾਲ ਜ਼ਫਰਨਾਮਾ ਸੁਣਾਇਆ, ਬੜਾ ਸੁੰਦਰ ਆਵਾਜ਼ ਦੇ ਵਿੱਚ, ਬੜੇ ਵਧੀਆ ਤਰੀਕੇ ਦੇ ਨਾਲ ਸੁਣਾਇਆ, ਫਿਰ ਜ਼ਿੰਦਗੀ ਦਾ ਏਮ ਕੀ ਹੈ ਤੁਹਾਡਾ? ਪੜ੍ਹਾਈ ਕਰਕੇ ਕੀ ਬਣਨਾ ਚਾਹੁੰਦੇ ਆ ਤੁਸੀਂ?
ਹਜੇ ਨਹੀਂ ਸੋਚਿਆ।
ਅਜੇ ਸੋਚਿਆ ਨਹੀਂ। ਬਿਲਕੁਲ, ਗ੍ਰੰਥੀ ਸਿੰਘ ਦੇ ਨਾਲ ਗੱਲਬਾਤ ਕੀਤੀ ਹੈ। ਕਿਸੇ ਵਕਤ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਸਰਦਾਰ ਜੀ ਨੌਕਰੀ ਕਰਿਆ ਕਰਦੇ ਸੀ ਗ੍ਰੰਥੀ ਸਿੰਘ ਦੀ, ਤੇ ਅੱਜ ਜਿਹੜਾ ਇੱਕ ਫੂਡ ਦਾ ਕੰਮ ਕਰਦੇ ਨੇ, ਇੱਕ ਰੇਹੜੀ ਲਗਾ ਕੇ ਉਹਦੇ ਉੱਪਰ ਫੂਡ ਰੱਖ ਕੇ ਆਪਣੇ ਬੱਚਿਆਂ ਦੇ ਸਮੇਤ ਇਹ ਦੁਕਾਨਦਾਰੀ ਕਰਦੇ ਨੇ। ਤੇ ਲੋਕੇਸ਼ਨ ਵੀ ਦੱਸ ਦਿੰਦੇ ਆ ਕਿ ਜਦੋਂ ਅਸੀਂ ਗੁਰਦੁਆਰਾ ਸ੍ਰੀ ਅੰਬ ਸਾਹਿਬ ਤੋਂ ਸੱਤ ਫੇਸ ਵੱਲ ਨੂੰ ਆਉਣੇ ਤਾਂ ਬਿਲਕੁਲ ਜਿਹੜਾ ਸਭ ਤੋਂ ਪਹਿਲਾ ਚੌਂਕ ਆਉਂਦਾ ਏ, ਅੰਬ ਸਾਹਿਬ ਤੋਂ ਪਹਿਲੀਆਂ ਲਾਈਟਾਂ ਆਉਂਦੀਆਂ ਨੇ, ਉਹਨਾਂ ਦੇ ਨਜ਼ਦੀਕ ਸੱਤ ਫੇਸ ਦੇ ਵਿੱਚ ਪਹਿਲੀ ਮਾਰਕੀਟ ਦੇ ਵਿੱਚ ਇਹ ਇਹਨਾਂ ਦੀ ਦੁਕਾਨਦਾਰੀ ਸਥਿਤ ਹੈ। ਔਰ ਕਿਤੇ ਨਾ ਕਿਤੇ ਸਾਡਾ ਮੁੱਢਲਾ ਫਰਜ਼ ਵੀ ਬਣਦਾ ਕਿ ਜਿੱਥੇ ਅਸੀਂ ਵੱਡੇ ਸ਼ੰਕੇ ਜ਼ਾਹਰ ਕਰਦੇ ਹਾਂ ਕਿ ਸਾਡੇ ਨੌਜਵਾਨ ਵਿਦੇਸ਼ਾਂ ਦੇ ਵੱਲੇ ਜਾਣ ਦਾ ਰੁਝਾਨ ਰੱਖਦੇ ਨੇ, ਉੱਥੇ ਪੰਜਾਬੀ ਭਾਈਚਾਰੇ ਨੂੰ ਪ੍ਰਮੋਟ ਵੀ ਕਰਨਾ ਚਾਹੀਦਾ ਹੈ, ਖਾਸ ਕਰ ਜਿਹੜੇ ਸਿੱਖ ਪਰਿਵਾਰਾਂ ਦੇ ਨਾਲ ਜਾਂ ਜਿਹੜੇ ਪੰਜਾਬ ਤੋਂ ਧਰਾਤਲ ਦੇ ਨਾਲ ਜੁੜੇ ਹੋਏ ਨੇ, ਇਹਨਾਂ ਲੋਕਾਂ ਨੂੰ ਸਪੋਰਟ ਕਰਨ ਦੀ ਵੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।